ਇੱਕ ਨਾਮੀ ਐਨ ਜੀ ਓ ਜਿਸ ਦਾ ਨਾਮ khalsa aid ਹੈ, ਉਹਨਾਂ ਨੂੰ ਇੱਕ ਸ਼ਖਸ ਹਿੰਦੁਸਤਾਨ 'ਚ ਲੱਭੇ ਤੇ ਉਹਨਾਂ ਨੇ ਕਿਹਾ ਕਿ ਇਹ ਸ਼ਖਸ ਹੁਣ ਸਾਡੇ ਬਾਨੀ ਹੋਣਗੇ ਜਾਂ ਸਾਡੇ ਫੋਲੋਅਰ ਹੋਣਗੇ ਇਨ ਇੰਡੀਆ। ਜਿਸ ਤਰ੍ਹਾਂ ਸੰਤ ਬਾਬਾ ਰਾਮ ਰਹੀਮ ਸੜਕ ਤੇ ਜਾਂਦਿਆਂ ਨੂੰ ਲੱਭੇ ਸੀ, ਇਸੇ ਤਰ੍ਹਾਂ ਇਹ ਵਾਲੇ ਬਾਬਾ ਜੀ ਫੇਸਬੁੱਕ ਤੇ ਲੱਭੇ ਸਨ। ਆਪ ਜੀ ਬਹੁਤ ਅੱਛੀ ਪੜ੍ਹਾਈ ਕਰ ਰਹੇ ਸੀ, ਆਪ ਜੀ ਬਹੁਤ ਉਚੇਰੀ ਵਿੱਦਿਆ 'ਚ ਇਨਵੋਲਵ ਸਨ, ਆਪ ਜੀ ਫਲਾਈਂਗ ਦਾ ਕੋਰਸ ਕਰ ਰਹੇ ਸੀਗੇ। ਇੱਕਦਮ ਜਿਸ ਤਰ੍ਹਾਂ ਕਿ ਮਹਾਤਮਾ ਬੁੱਧ ਨੂੰ ਬੈਠੇ ਬਿਠਾਏ ਵਟ ਵ੍ਰਿਕਸ਼ ਦੇ ਥੱਲੇ ਗਿਆਨ ਦੀ ਪ੍ਰਾਪਤੀ ਹੋਈ, ਐਨਲਾਈਟਨਮੈਂਟ ਹੋਈ, ਉਸੇ ਤਰ੍ਹਾਂ ਪੜ੍ਹਾਈ ਕਰਦੇ ਹੋਏ ਆਪਣਾ ਕੋਰਸ ਅਧੂਰਾ ਛੱਡ ਕੇ ਆਪ ਜੀ ਨੂੰ ਗਿਆਨ ਦੀ ਪ੍ਰਾਪਤੀ ਹੋਈ ਕਿ ਮੈਂ ਸਿਰਫ ਲੋਕ ਸੇਵਾ ਲਈ ਦੁਨੀਆ 'ਚ ਆਇਆ ਹਾਂ। ਤੇ ਆਪ ਜੀ ਨੇ ਇੱਕਦਮ ਫੇਸਬੁੱਕ ਖੋਲ੍ਹੀ ਤੇ ਉਹਦੇ ਵਿੱਚ khalsa aid ਦੇ ਜੋ ਇੰਚਾਰਜ ਵਰਲਡ ਵਾਈਡ ਸਰਦਾਰ ਰਵੀ ਸਿੰਘ ਖਾਲਸਾ ਨੂੰ ਇੱਕ ਮੈਸੇਜ ਕੀਤਾ ਕਿ ਮੈਂ ਇੰਡੀਆ 'ਚ ਆਪ ਦੀ ਐਸਟੈਬਲਿਸ਼ਮੈਂਟ ਨੂੰ ਵਧਾਉਣਾ ਚਾਹੁੰਦਾ। ਰਵੀ ਸਿੰਘ ਖਾਲਸਾ ਜੀ ਨੂੰ ਇਸ ਜਵਾਨ ਮੁੰਡੇ 'ਚ ਨਵਾਂ ਜੋਸ਼ ਲੱਗਿਆ ਤੇ ਉਹਨਾਂ ਨੇ ਇਹਨਾਂ ਨੂੰ ਡਾਇਰੈਕਟਰ ਬਣਾ ਦਿੱਤਾ। ਇਕੱਲੀ ਸੇਵਾ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲੇਗਾ, ਤਾਂ ਆਪ ਜੀ ਇੱਕ ਜੋ ਆਪਣੀ ਜ਼ੁਬਾਨੀ ਉਹਨਾਂ ਨੇ ਕਿਹਾ ਹੈ ਕਿ ਮੈਂ ਐਜ਼ ਅ ਕੰਸਲਟੈਂਟ we act ਕਰਦਾ ਸੀਗਾ।
ਤੁਸੀਂ ਵੀ ਸੈਲਰੀ ਲੈਂਦੇ ਹੋ?
ਮੈਂ ਵੀ ਮੈਂ ਕੰਸਲਟੈਂਟ ਹਾਂ ਜੀ ਬੇਸਿਕਲੀ।
ਕਰ ਰਹੇ ਹੋ ਤਾਂ ਪਰਿਵਾਰ ਤਾਂ ਚਲੋ।
ਮੈਂ ਆਪਣੀ ਕੰਸਲਟੈਂਸੀ ਫੀਸ ਚਾਰਜ ਕਰਦਾ ਜੀ।
ਇੱਕ Vespa scooter ਜਿਹਦਾ ਕਿ ਨੰਬਰ ਪੀ ਬੀ ਗਿਆਰਾਂ ਏ ਡਬਲਿਊ ਤਰਤਾਲੀ ਪੰਦਰਾਂ ਸੀ ਤੋਂ ਤਰੱਕੀ ਕਰਦੇ ਹੋਏ ਸੋਹਣੀਆਂ ਗੱਡੀਆਂ ਸਕਾਰਪੀਓ, ਇਨੋਵਾ ਤੇ ਹੁਣ ਫੋਰਚੂਨਰ ਤੱਕ ਪਹੁੰਚ ਚੁੱਕੇ ਹਨ। ਸਭ ਤੋਂ ਪਹਿਲੀ ਗੜਬੜ ਜੋ ਦੇਖਣ 'ਚ ਮਿਲੀ ਉਹ ਸੀ ਮੁਸਤਫਾਬਾਦ ਇੱਕ ਪਿੰਡ ਹੈ ਰੋਪੜ ਦੇ ਏਰੀਏ 'ਚ, ਉੱਥੇ ਕੁਝ khalsa aid ਨੇ ਘਰ ਬਣਵਾ ਕੇ ਦਿੱਤੇ ਜਿਨ੍ਹਾਂ ਦੀ quality not at all livable ਸੀ, ਬਹੁਤ ਗੰਦੀ ਕੁਆਲਿਟੀ ਦੇ ਸੀਗੇ ਤੇ ਘਰਾਂ ਵਿੱਚ ਰਹਿਣਾ ਇੱਕ ਆਮ ਇਨਸਾਨ ਲਈ ਬਹੁਤ ਔਖਾ ਸੀਗਾ। ਇਹਨਾਂ ਦੀ ਐਨ ਜੀ ਓ ਨੇ ਜਦੋਂ ਚਾਲੀ ਟਨ ਪੈਸਟੀਸਾਈਡਸ ਵੰਡਣ ਦਾ ਪਲਾਨ ਬਣਾਇਆ ਤਾਂ ਉਹ ਇੱਕ ਪਿੰਡ ਦੀ ਦੁਕਾਨ ਤੋਂ ਖਰੀਦਿਆ ਗਿਆ, ਜਿਹੜਾ ਕਿ ਇਸ ਟਾਈਮ ਐਗਜ਼ਿਸਟੈਂਸ 'ਚ ਹੀ ਨਹੀਂ ਹੈ। ਦੁਕਾਨ ਬੰਦ ਹੈ, ਕੰਪਨੀ ਭੱਜ ਚੁੱਕੀ ਹੈ। ਨਾਲ ਦੀ ਨਾਲ ਉਹਨਾਂ ਨੇ ਕਿਸਾਨਾਂ ਨੂੰ ਡੀ ਏ ਪੀ ਵੰਡਣ ਦਾ ਦਾਅਵਾ ਕੀਤਾ ਹੈ, ਜਿਸ 'ਚ ਉਹਨਾਂ ਨੇ ਕਿਹਾ ਕਿ ਅਸੀਂ ਚੌਵੀ ਹਜ਼ਾਰ ਬੈਗਸ ਡੀ ਏ ਪੀ ਦੇ ਵੰਡੇ ਨੇ, ਜਦੋਂ ਕਿ ਐਕਚੁਅਲੀ ਬਾਰਾਂ ਹਜ਼ਾਰ ਬੈਗ ਵੰਡੇ ਗਏ ਨੇ ਤੇ ਬਾਰਾਂ ਹਜ਼ਾਰ ਪਤਾ ਹੀ ਨਹੀਂ ਕਿੱਥੇ ਗਏ। ਇਸ ਦੇ ਨਾਲ ਹੀ ਇਹ ਵੀ ਸੁਣਨ ਚ ਆਇਆ ਕਿ ਜਿਹੜਾ ਉਹਨਾਂ ਦਾ ਪਟਿਆਲਾ ਇੱਕ ਗੋਡਾਊਨ ਹੈ, ਉਹਦੇ ਵਿੱਚ ਅਰਾਊਂਡ ਦੋ ਹਜ਼ਾਰ ਦੇ ਕਰੀਬ ਵਾਟਰ ਫਿਲਟਰ ਵੀ ਰੁਲਦੇ ਫਿਰਦੇ ਨੇ। khalsa aid ਦੇ ਕੰਮਾਂ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਹੋਈਆਂ। ਇੱਕਦਮ ਇੰਨੀ ਜ਼ਿਆਦਾ ਜ਼ੋਰ ਦੀ ਸੇਵਾ ਭਾਵਨਾ ਜਾਗੀ ਕਿ ਇੱਕ ਨਵੀਂ ਐਨ ਜੀ ਓ ਐਸਟੈਬਲਿਸ਼ ਕੀਤੀ ਗਈ। ਜੋ ਆਮਦਨ khalsa aid ਨੂੰ ਬਣੀ ਹੋਈ ਸੀ ਉਹਨੂੰ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ global sikhs ਦੇ ਨਾਲ, ਜਦੋਂ ਕਿ global sikhs ਇੱਕ ਛੋਟੇ ਜਿਹੇ ਬਿਜ਼ਨਸ ਮਾਈਂਡਡ ਬੰਦਿਆਂ ਦੀ ਇੱਕ ਐਨ ਜੀ ਓ ਹੈ ਜਿਨ੍ਹਾਂ ਦਾ ਵਿਜ਼ਨ, ਜਿਨ੍ਹਾਂ ਦੀ ਸੋਚ ਸਿਰਫ ਗਰੋਥ ਕਰਨਾ ਹੈ। ਹੁਣ ਇੱਕ ਐਗਜ਼ਾਮਪਲ ਮੈਂ ਹੋਰ ਦਿੰਨਾ।
ਤੁਸੀਂ ਕਿੰਨੀ ਤਨਖਾਹ ਲੈਂਦੇ ਹੋ ਇਸ ਸੰਸਥਾ ਤੋਂ?
ਅਸੀਂ ਤਾਂ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਹਾਂ ਜੀ।
ਹੁਣ ਉਹ khalsa aid ਜੋ ਉਸ ਟਾਈਮ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਸੀਗੀ, ਹੁਣ ਉਹੀ ਸ਼ਖਸ global sikhs 'ਚ ਨਿਸ਼ਕਾਮ ਸੇਵਾ ਕਰ ਰਿਹਾ ਹੈ। ਉਹ ਕਹਿੰਦੇ ਹੁਣ ਸਾਨੂੰ ਕਿਸੇ ਪੈਸੇ ਦੀ ਲੋੜ ਨਹੀਂ, ਸਾਡੇ ਬੱਚੇ ਗੁਰਦੁਆਰਿਆਂ ਦੇ ਪੜ੍ਹ ਲੈਣਗੇ, ਕੋਈ ਗੱਲ ਨਹੀਂ, ਪਰ ਮੇਰੇ ਅੰਦਰ ਜੋ ਟੀਸ ਹੈ, ਜੋ ਮੇਰੇ ਅੰਦਰ ਇੱਕ ਜਜ਼ਬਾ ਹੈ ਸੇਵਾ ਦਾ, ਮੈਂ ਉਸ ਨੂੰ ਪੂਰਾ ਕਰਾਂਗਾ। ਤੇ ਹੁਣ ਉਹਨਾਂ ਨੇ ਕੋਈ ਵੀ ਇਨਕਮ global sikhs ਤੋਂ ਲੈਣੀ ਬੰਦ ਕਰ ਦਿੱਤੀ। ਦੋਸਤੋ, ਇਸ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਸਿਰਫ ਇਹ ਸੀਗਾ ਕਿ ਕਿਸ ਤਰ੍ਹਾਂ ਦੋ ਅਲੱਗ-ਅਲੱਗ ਮਾਫੀਆ ਜੁੜ ਕੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਨੇ ਤੇ ਕਿਸ ਤਰ੍ਹਾਂ ਫਿਰ ਉਹ ਗਰੋ ਕਰਦੇ ਨੇ। ਤੇ ਆਪਾਂ ਅੰਨ੍ਹੇਵਾਹ ਪੈਸਾ ਸੁੱਟਣਾ ਸ਼ੁਰੂ ਕਰ ਦਿੰਦੇ ਆ। ਆਪਾਂ ਕਦੀ ਇਹ ਨਹੀਂ ਦੇਖਦੇ ਕਿ ਉਸ ਆਦਮੀ ਦਾ ਜੋ ਇੱਕ ਸਕੂਟਰ ਤੇ ਘੁੰਮਦਾ ਸੀਗਾ, ਉਹਦਾ ਜੀਵਨ ਪੱਧਰ, ਜਿਆਪਨ ਪੱਧਰ ਕਿਸ ਲੈਵਲ ਤੱਕ ਪਹੁੰਚ ਚੁੱਕਿਆ ਹੈ ਜਸਟ ਤੁਹਾਡੇ ਪੈਸੇ ਨਾਲ। ਸੋ ਹੁਣ ਸਮਾਂ ਹੈ ਸੁਚੇਤ ਹੋਣ ਦਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਅਦਾਰੇ ਐਡੇ ਐਡੇ ਵੱਡੇ ਬਣ ਰਹੇ ਨੇ, ਉਹ ਕਿਸ ਦੇ ਨਾਲ ਬਣ ਰਹੇ ਨੇ? ਤੁਹਾਡੇ ਪੈਸਿਆਂ ਨਾਲ। ਸਾਡਾ ਕੰਟੈਂਟ ਤੁਹਾਨੂੰ ਅੱਛਾ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ।